ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਬਹੁਤ ਬਹੁਤ ਤੁਹਾਡਾ welcome ਆ। ਵੀਰ ਜੀ, ਅੱਜ ਦੀ ਵੀਡੀਓ ਦੇ ਵਿੱਚ ਹੈਗੇ ਆ ਤਿੰਨ ਪਸ਼ੂ, ਜੋ ਤਿੰਨ ਦੇ ਤਿੰਨੇ ਸੂਏ ਆ, ਤਾਜ਼ੇ ਬਿਲਕੁਲ ਪਸ਼ੂ। ਆਓ ਕਰੀਏ ਵੀਰ ਨਾਲ ਗੱਲਬਾਤ ਤੇ ਲਈਏ ਇਹਨਾਂ ਬਾਰੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਠੀਕ ਠਾਕ ਵਧੀਆ ਜੀ।
ਹਾਂਜੀ, ਵਧੀਆ ਚਾਹੀਦਾ।
ਪਿੰਡ ਦੱਸ ਦਿਓ ਜੀ।
ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ ਆਪਣਾ।
ਠੀਕ ਹੈ ਜੀ। ਤਿੰਨ ਪਸ਼ੂ ਵੀਰ ਜੀ ਅੱਜ?
ਹਾਂਜੀ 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 ਤਿੰਨ ਪਸ਼ੂ ਆਪਣੇ ਕੋਲ ਅੱਜ।
ਠੀਕ ਹੈ ਜੀ।
ਹਾਂਜੀ, ਇੱਕ ਗਾਈ ਆਪਣੇ ਕੋਲ।
ਅੱਜ ਠੀਕ ਹੈ, ਜਰਸੀ ਆ ਗਈ ਵੈੜ।
ਹਾਂਜੀ, ਜਰਸੀ ਹੈ, ਹਾਂਜੀ।
ਠੀਕ ਹੈ ਜੀ।
ਬਹੁਤ ਵਧੀਆ।
ਆ ਵੇਖੋ ਜੀ ਥਣ ਤੋਂ ਤਾਜੀ ਸੂਈ ਹੈ।
ਹਾਂਜੀ ਹਾਂਜੀ, ਤਾਜੀ ਸੂਈ ਹੈ।
ਕੀ ਆ ਗਿਆ ਬੱਚਾ?
ਇਹ ਵੱਛੀ ਜੀ।
ਵੱਛੀ ਆ ਗਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਵੇਖੋ ਵੀਰ ਜੀ, ਥਣ ਵੇਖੋ, ਬਹੁਤ ਚੰਗਾ ਲੱਗਾ ਚਵਾਈ ਵਾਲਾ। ਦੁੱਧ ਕਿੰਨਾ ਕੁ ਭਰੂ ਵੀਰੇ?
ਇਹ 12-14 ਕਿਲੋ ਲੀਟਰ ਕਰੂਗੀ, 10 ਕਿਲੋ ਹੁਣ ਗਰੰਟੀ ਵਾਲਾ ਹੈਗਾ ਵਾ ਜੀ।
ਅੱਛਾ, 10 ਕਿਲੋ ਹੋਣਾ ਹੈਗਾ ਜੀ।
ਤਾਜੀ ਸੂਈ ਨਾ ਤਾਂ ਕਰਕੇ ਜੀ। ਹਾਂਜੀ, 12-14 ਕਿਲੋ ਪੱਕਾ ਕਰੂਗੀ।
ਠੀਕ ਹੈ ਜੀ। ਠੀਕ, ਖੋਲਿਓ ਵੀਰ ਜੀ।
ਲਓ ਜੀ।
ਆ ਵੇਖੋ ਜੀ, ਥਣ ਥੁਣ ਦੀ ਬਹੁਤ ਚੰਗੀ ਹੈ। ਬਾਕੀ ਠੰਡੀ ਸੀਲ ਹੁੰਦੀ ਹੈ। ਠੰਡੀ ਸੀਲ ਹੈ ਵੀਰ ਜੀ ਪੂਰੀ?
ਹਾਂਜੀ, ਪੂਰੀ ਪੂਰੀ। ਇੱਥੇ ਬਹਿ ਜਾਓ ਭਾਵੇਂ ਬੱਚਾ ਛੱਡ ਕੇ, ਰੱਸੀ ਪਾਉਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ। ਠੀਕ ਹੈ, ਵੇਖੋ ਜੀ, ਪਿਓਰ ਜਰਸੀ ਆ ਗਈ। ਐਨੂੰ ਵਿਖਾਇਓ। ਠੀਕ ਹੈ ਜੀ, ਜਾਣ ਦਿਓ ਜੀ। ਬਹੁਤ ਚੰਗੀ ਵੱਛੀ ਆ ਜੀ। ਥਣ ਭਾਂਡੇ ਦੀ ਬਹੁਤ ਚੰਗੀ ਆ, ਅਟਲ ਕੁਆਲਿਟੀ ਚੰਗੀ। ਲੈ ਆਓ ਜੀ,
ਬੱਚੇ ਦਾ ਬੜਾ ਕਰਦੀ।
ਜਾਣ ਦਿਓ, ਜਾਣ ਦਿਓ, ਬੰਦ। ਆਹ ਵੱਛੀ ਆ ਗਈ ਵੀਰ ਜੀ। ਆ ਲਾਗੇ ਤੋਂ ਥਣ ਵਿਖਾ ਦਿੰਨੇ ਆ ਜੀ। ਥਣ ਪੂਰਾ ਚਵਾਈ ਵਾਲਾ ਜੀ। ਆਹ ਵੇਖੋ ਜੀ। ਕੀ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਜਿੰਨਾ ਮਰਜ਼ੀ ਕਰਾ ਲਓ, 55 ਵੀ ਕਰ ਲਈਏ, 50 ਵੀ ਕਰ ਲਈਏ, ਪਰ 45,000 ਦੀ ਦੇ ਦਾਂਗੇ।
ਹਾਂ, 45,000 ਦੀ।
ਹਾਂਜੀ ਹਾਂਜੀ
ਬਾਕੀ ਕੇ ਆਏ ਗਏ ਵੀਰ ਦਾ ਮਾਨ ਤਾਨ।
ਹਾਂਜੀ ਹਾਂਜੀ, ਉਹ ਕਰਾਂਗੇ ਆਏ ਗਏ ਤਾਂ ਮਾਨਤਾਨ ਤੇ ਫੁੱਲ।
ਠੀਕ ਹੈ ਜੀ।
ਹਾਂਜੀ, ਤੇ
ਆ ਦੂਜੇ ਨੰਬਰ ਤੇ ਆ ਗਈ ਝੋਟੀ।
ਇਹ ਝੋਟੀ ਸਪੈਸ਼ਲੀ ਆ, ਦੋ ਥਾਣੇ ਦੇ ਜਮਾਂਦਰੂ ਹੀ।
ਅੱਛਾ ਜੀ। ਅੱਛਾ, ਜਮਾਂਦਰੂ, ਜਮਾਂਦਰੂ ਦੋ ਥਣ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਐਨੂੰ ਕਰਿਓ ਮਾੜਾ ਜੀ।
ਤਾਜੀ ਸੂਈ ਸੀ,
ਠੀਕ ਹੈ ਜੀ। ਤੇ ਬੱਚਾ ਇਹਦਾ ਜੀ?
ਬੱਚਾ ਇਹਦਾ ਚੜਾਈ ਕਰ ਗਿਆ।
ਅੱਛਾ, ਬੱਚਾ ਮਰ ਗਿਆ ਜੀ।
ਹਾਂਜੀ, ਬੱਚਾ ਮਰ ਗਿਆ ਸੀ।
ਠੀਕ, ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਇਹ 20 ਦਿਨ ਹੀ ਹੋਏ ਹੋਣਗੇ ਜੀ, 20 25 ਇੰਨੇ ਕੀ।
ਅੱਛਾ, 20 ਦਿਨ ਹੋਏ ਆ।
ਹਾਂਜੀ, ਉਹ ਦੁੱਧ ਹੈਗਾ ਇਹਦੇ ਕੋਲ 6-7 ਲੀਟਰ ਹੈਗਾ ਇਸ ਟਾਈਮ।
ਠੀਕ ਹੈ ਜੀ। ਦੁੱਧ ਕਿੰਨਾ ਵੀਰ? 6 ਕਿਲੋ ਮੰਨੀ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਮਿਲਦੀ ਕਿੱਦਾਂ ਇਹ?
ਇਹ ਪਹਾੜੇ ਤੇ ਹੀ ਏਦਾਂ ਹੀ।
ਅੱਛਾ, ਪਹਾੜੇ ਤੇ ਮਿਲ ਪੈਂਦੀ, ਠੰਡੀ ਆ।
ਹਾਂਜੀ, ਪੂਰੀ ਐ ਓਕੇ ਰਿਪੋਰਟ।
ਠੀਕ ਹੈ ਜੀ। ਖੋਲਿਓ ਮਾੜਾ ਜੀ। ਆ ਵੇਖੋ ਜੀ, ਠੰਡੀ ਸੀਲ ਝੋਟੀ ਆ, ਪਹਿਲਾ ਸੂਆ, ਬੱਚਾ ਮਰ ਗਿਆ, ਜਮਾਂਦਰੂ ਦੋ ਥਣੀ ਜਿਹੜੀ ਜੀ। ਆ ਵੇਖਿਓ ਜੀ। ਕਿਆ ਠੀਕ ਹੈ ਜੀ। ਇਹ ਬਹੁਤ ਘੱਟ ਲੱਭਦੀਆਂ ਦੋ ਥਣੀ ਜਿਹੜੀਆਂ ਹੁੰਦੀਆਂ ਬਹੁਤ ਸਪੈਸ਼ਲ ਚੰਗੀਆਂ ਹੁੰਦੀਆਂ, ਕਹਿੰਦੇ ਘਰ ਵਿੱਚ ਰੱਖਣੀਆਂ। ਦੋ ਥਣੀ ਝੋਟੀ ਲੈ ਆਓ ਜੀ। ਠੀਕ ਹੈ, ਬਹੁਤ ਚੰਗੀ ਕੱਟੀ ਹੈ, ਫੁਰਤੀਲੀ ਆ ਪੂਰੀ ਕੱਟੀ। ਇੱਕ ਥਣ ਵੀ ਦੋ ਜਮਾਂਦਰੂ ਕੁਦਰਤੀ। ਠੀਕ ਹੈ ਜੀ। ਤੇ ਵੀਰ ਜੀ ਪਹਾੜੇ ਤੇ ਮਿਲਦੀ ਆ ਇਹ?
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ।
ਅੱਛਾ, ਇਦਾਂ ਥੱਲੇ ਬਹਿ ਜਾਂਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਜੀ, ਜਮਾਂਦਰੂ ਦੋ ਥਣ। ਤੇ ਕੀ ਮੁੱਲ ਹੈ ਇਹਦਾ ਵੀਰ?
ਮੁੱਲ ਇਹਦਾ ਤੇ ਜਿੰਨਾ ਮਰਜ਼ੀ ਕਰਾ ਲਓ, ਇਹਦਾ ਤਾਂ ਮੁੱਲ ਹੀ ਕੋਈ ਨਹੀਂ ਆ।
ਅੱਛਾ ਜੀ, ਕਿੰਨੇ ਦੇ ਦਈਏ ਫਿਰ ਵੀ?
ਹਾਂਜੀ। ਇਹ ਭਾਵੇਂ 80 ਭਾਵੇਂ ਕਰਾ ਲਓ ਤੇ ਭਾਵੇਂ 85 ਇੱਦਾਂ, ਤੇ ਜਿਹੜੀ 75,000 ਦੀ ਦੇ ਦੇਣੀ ਬਸ।
ਹਾਂਜੀ, ਇਹ 75,000 ਦੀ ਦੇ ਦੇਣੀ ਆ।
ਹਾਂਜੀ, ਬਾਕੀ ਆਏ ਗਏ ਦਾ ਮਾਨ ਤਾਨ ਕਰਾਂਗੇ ਫੁੱਲ, ਕੋਈ ਗੱਲ ਨਹੀਂ।
ਠੀਕ ਹੈ ਜੀ। ਵੇਖੋ ਜੀ, ਬਹੁਤ ਚੰਗੀ ਕੱਟੀ ਆ ਜੀ, ਜਮਾਂਦਰੂ ਦੋ ਹੀ ਥਣ ਆ, ਬਹੁਤ ਘੱਟ ਲੱਭਦੀਆਂ ਜੀ ਇਹ।
ਹਾਂਜੀ
ਮੁੱਲ ਵੀਰਾਂ ਦਾ 75,000 ਦੀ ਦੇ ਦਾਂਗੇ, ਆਏ ਗਏ ਵੀਰ ਦਾ ਮਾਨ ਤਾਨ ਖੁੱਲਾ ਹੋਊਗਾ। ਠੀਕ ਆ ਜੀ। ਅੱਗੇ ਆ ਗਈ ਇਹ ਤਾਜੀ ਸੂਈ ਮੱਝ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਵੇਖੋ ਜੀ, ਤਾਜੀ ਸੂਈ ਆ ਗਈ ਮੱਝ ਅੱਗੇ।
ਬਹੁਤ ਸੋਹਣੀ ਮੱਝ ਆ।
ਕੀ ਆ ਗਿਆ ਬੱਚਾ ਇਹਦਾ ਜੀ?
ਇਹਦਾ ਵੀ ਕੱਟਾ ਜੀ।
ਇਹ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ
ਥਣ ਭਾਂਡੇ ਦੀ ਬਹੁਤ ਚੰਗੀ ਹੈ, ਥਣ ਦੀ ਬਹੁਤ ਕੁਆਲਿਟੀ ਹੈ।
ਹਾਂਜੀ।
ਖੋਲੋ ਵੀਰ ਜੀ, ਖੋਲਿਓ ਜੀ, ਤੁਹਾਨੂੰ ਤੋਰਾ ਚੈੱਕ ਕਰਾਉਂਦੇ ਆ।
ਲਓ,
ਥਣ ਥੂਣ ਦੀ ਬਹੁਤ ਸਾਫ਼ ਆ। ਕੱਟਾ ਆ ਗਿਆ ਜੀ ਮਗਰ। ਖੋਲ ਦਿਓ ਜੀ। ਥਣ ਭਾਂਡੇ ਦੀ ਸਾਫ਼। ਜਾਣ ਦਿਓ ਜੀ, ਲੈ ਆਓ ਜੀ। ਕਿੰਨਾ ਕੁ ਦੁੱਧ ਭਰੂ ਵੀਰੇ?
ਇਹ 12-14 ਲੀਟਰ ਤੇ ਦੁੱਧ ਦਊਗੀ ਜੀ, ਵੱਡੀ ਵੱਡੀ ਮੱਝ ਆ।
12 ਕਿਲੋ। ਹਾਂਜੀ, ਆ 12 ਕਿਲੋ ਮੰਨ ਕੇ ਚੱਲੋ ਹਨਾ। ਕੱਦ ਕਾਠ ਦੀ ਫੁੱਲ ਆ, ਕੱਦ ਫੁੱਲ ਸਾਈਜ਼ ਆ। ਮਗਰ ਇਹਦੇ ਕੱਟਾ ਆ ਗਿਆ ਵੀਰ ਜੀ। ਚਵਾ ਚੂ ਦੀ ਪੋਲੀ ਆ ਜੀ।
ਹਾਂਜੀ ਹਾਂਜੀ, ਓਕੇ, ਇੱਕ ਨੰਬਰ ਹੈ ਜੀ।
ਠੀਕ ਹੈ ਜੀ,
ਇਹ 2-3 ਦਿਨ ਹੀ ਹੋਏ ਸੂਈ ਨੂੰ ਅਜੇ।
ਠੀਕ ਹੈ ਜੀ। ਕੀ ਮੁੱਲ ਆ ਵੀਰ ਜੀ ਇਹਦਾ?
ਇਹਦਾ ਮੁੱਲ ਤਾਂ ਭਾਵੇਂ ਲੱਖ ਕਰਾ ਲਓ, ਭਾਵੇਂ 90, ਭਾਵੇਂ 85, ਤੇ 75,000 ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ। 75,000 ਦੀ।
ਹਾਂਜੀ ਹਾਂਜੀ।
ਠੀਕ, 70 ਦੀ ਜਾਣ ਦਿਓ ਪੂਰੀ।
70 ਦੀ ਫਿਰ ਛੋੜ ਕੇ ਪਾਣੀ ਪਾਉਣਾ, 70 ਦੀ ਪੂਰੇ ਹੈ।
ਹਾਂਜੀ, ਠੀਕ ਹੈ ਜੀ, 70,000 ਦੀ ਹੋ ਜੂ।
ਹਾਂਜੀ ਹਾਂਜੀ
ਇਹ ਸੱਜਰ ਸੂਈ ਮੈਂਹ ਵੱਡੇ ਕੱਦ ਦੀ, ਚੰਗੀ ਕੁਆਲਿਟੀ ਵਾਲੀ ਹੈ ਜੀ। ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂਜੀ।
ਠੀਕ ਹੈ ਜੀ। ਆਹ ਦੋ ਥਣੀ ਜਮਾਂਦਰੂ ਵੀਰ ਜੀ ਆ ਗਈ ਤੇ ਆਹ ਜਰਸੀ ਵਿਖਾਈ ਵੀਰ ਨੇ। ਠੀਕ ਹੈ ਜੀ। ਤੇ ਆਪਣਾ ਬੋਲ ਦਿਓ ਐਡਰੈਸ ਜੀ।
ਐਡਰੈਸ ਆਪਣਾ ਦਾਦੂਪੁਰਾ ਪਿੰਡ ਤੇ ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ 7973767318।
ਹਾਂਜੀ, ਠੀਕ ਆ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।